ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਮੇਰੇ ਨਵੇਂ YouTube channel O CANADA ਤੇ। ਤੇ ਅੱਜ ਅਸੀਂ ਗੱਲ ਕਰਾਂਗੇ ਇੱਕ ਐਸੇ ਨੌਜਵਾਨ ਦੀ ਜਿਸ ਨੇ ਆਪਣੀ ਇੱਕ ਲੱਤ ਗੁਆ ਕੇ ਵੀ ਆਪਣਾ ਹੌਸਲਾ ਨਹੀਂ ਹਾਰਿਆ। ਜੀ ਹਾਂ, ਮੈਂ ਗੱਲ ਕਰ ਰਿਹਾ ਹਾਂ TERRY FOX ਦੀ। ਇਹ ਕਹਾਣੀ ਹੈ ਦਰਦ ਤੋਂ ਜਨਮੀ ਉਮੀਦ ਦੀ, ਹਾਰ ਤੋਂ ਬਣੇ ਹੌਸਲੇ ਦੀ ਅਤੇ ਇੱਕ ਸੁਪਨੇ ਲਈ ਜੋ ਸਿਰਫ ਆਪਣੇ ਲਈ ਨਹੀਂ ਸੀ, ਸਗੋਂ ਪੂਰੀ ਮਨੁੱਖਤਾ ਲਈ ਸੀ। ਉੱਨੀ ਸੌ ਅੱਸੀ ਦੀ ਸਵੇਰ TERRY FOX ਆਪਣਾ ਪੈਰ ਅਟਲਾਂਟਿਕ ਮਹਾਸਾਗਰ ਦੇ ਠੰਡੇ ਪਾਣੀ ਵਿੱਚ ਰੱਖਦੇ ਹੋਏ ਇੱਕ ਵਚਨ ਲੈਂਦਾ ਹੈ ਕਿ ਉਹ ਕੈਨੇਡਾ ਨੂੰ ਦੌੜ ਕੇ ਪਾਰ ਕਰੇਗਾ। ਕਿਸ ਲਈ? ਕੈਂਸਰ ਰਿਸਰਚ ਲਈ ਤੇ ਇੱਕ ਉਮੀਦ ਲਈ। ਤੇ ਆਓ ਮੈਂ ਤੁਹਾਨੂੰ ਸੁਣਾਉਂਦਾ ਹਾਂ ਉਸ ਨੌਜਵਾਨ ਦੀ ਕਹਾਣੀ, TERRY FOX ਦੀ ਕਹਾਣੀ, ਜਿਸ ਨੂੰ ਕਿ ਕੈਨੇਡਾ ਵਿੱਚ Marathon of Hope ਦੇ ਨਾਲ ਨਾਲ ਜਾਣਿਆ ਜਾਂਦਾ ਹੈ। TERRY FOX ਦਾ ਜਨਮ ਅਠਾਈ ਜੁਲਾਈ ਉੱਨੀ ਸੌ ਅਠਵੰਜਾ ਨੂੰ ਵਿਨੀਪੈਗ, ਮੈਨੀਟੋਬਾ, ਕੈਨੇਡਾ ਵਿੱਚ ਹੋਇਆ। ਉਹਦੇ ਮਾਂ-ਪਿਓ ਬੈਟੀ ਫਾਕਸ ਤੇ ਰੌਲੀ ਫਾਕਸ ਸਧਾਰਨ ਪਰ ਮਿਹਨਤੀ ਕੈਨੇਡੀਅਨ ਸਨ। ਰੌਲੀ fox Canadian national railway ਵਿੱਚ ਸਵਿਚਮੈਨ ਸੀ ਅਤੇ ਬੈਟੀ ਘਰ ਸੰਭਾਲਣ ਵਾਲੀ ਮਾਂ, ਜਿਸ ਨੇ ਆਪਣੀ ਜ਼ਿੰਦਗੀ ਆਪਣੇ ਬੱਚਿਆਂ ਦੀ ਪਰਵਰਿਸ਼ ਵਿੱਚ ਸਮਰਪਿਤ ਕਰ ਦਿੱਤੀ। ਟੈਰੀ ਚਾਰਾਂ ਭੈਣ ਭਰਾਵਾਂ ਵਿੱਚੋਂ ਦੂਜੇ ਨੰਬਰ 'ਤੇ ਸੀ। ਵੱਡਾ ਭਰਾ ਫਰੈਡ, ਉਸ ਤੋਂ ਛੋਟਾ ਟੈਰੀ, ਡੈਰਲ ਤੇ ਉਹਨਾਂ ਦੀ ਛੋਟੀ ਭੈਣ ਜੂਡਿਥ, ਜਿਹਨੂੰ ਕਿ ਜੂਡੀ ਵੀ ਕਹਿੰਦੇ ਸਨ। ਫਾਕਸ ਪਰਿਵਾਰ ਬਹੁਤ ਜੁੜਿਆ ਹੋਇਆ ਸੀ। ਕਦੇ-ਕਦੇ ਉਹਨਾਂ ਨੂੰ ਕਾਫੀ ਆਰਥਿਕ ਮੁਸ਼ਕਲਾਂ ਵੀ ਆਈਆਂ, ਪਰ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਅਸੂਲ ਕਦੇ ਨਹੀਂ ਬਦਲੇ। ਬਚਪਨ ਵਿੱਚ ਟੈਰੀ ਦਾ ਪਰਿਵਾਰ ਵਿਨੀਪੈਗ ਤੋਂ ਸਰੀ, ਬ੍ਰਿਟਿਸ਼ ਕੋਲੰਬੀਆ ਅਤੇ ਆਖਰਕਾਰ ਪੋਰਟ ਕੋਕਿਟਲਮ ਵਿੱਚ ਵਸ ਗਿਆ। ਇਹ ਥਾਂ ਸੀ ਜਿੱਥੇ ਟੈਰੀ ਪਿਆਰ ਭਰੇ ਮਾਹੌਲ ਵਿੱਚ ਵੱਡਾ ਹੋਇਆ। ਉਹ ਸਰੀਰਕ ਤੌਰ 'ਤੇ ਸਭ ਤੋਂ ਤਾਕਤਵਰ ਤਾਂ ਨਹੀਂ ਸੀ ਅਤੇ ਨਾ ਹੀ ਬਹੁਤ ਜ਼ਿਆਦਾ ਲੰਬਾ ਸੀ, ਪਰ ਉਹ ਤੰਦਰੁਸਤ ਸੀ ਅਤੇ ਉਸ ਦਾ ਜਿਹੜਾ ਮਾਈਂਡ ਸੀ ਬਹੁਤ ਹੀ ਤਾਕਤਵਰ ਸੀ। ਸਕੂਲ ਵਿੱਚ ਟੈਰੀ ਖੇਡਾਂ ਨਾਲ ਦੀਵਾਨਗੀ ਦੀ ਹੱਦ ਤੱਕ ਪਿਆਰ ਕਰਦਾ ਸੀ ਅਤੇ ਖਾਸ ਕਰਕੇ ਬਾਸਕਟਬਾਲ ਉਸਦਾ ਸੁਪਨਾ ਸੀ। ਪਰ ਇੱਕ ਵੱਡੀ ਸਮੱਸਿਆ ਸੀ, ਉਹ ਬਾਸਕਟਬਾਲ ਖੇਡਣ ਵਿੱਚ ਬਹੁਤ ਜ਼ਿਆਦਾ ਚੰਗਾ ਨਹੀਂ ਸੀ। ਨਾ ਉਹ ਠੀਕ ਤਰੀਕੇ ਨਾਲ ਸ਼ੂਟ ਕਰ ਸਕਦਾ ਸੀ, ਨਾ ਚੰਗੀ ਤਰ੍ਹਾਂ ਡਰਿਬਲ, ਅਤੇ ਲੰਬਾਈ ਵੀ ਉਹਦੀ ਬਹੁਤ ਜ਼ਿਆਦਾ ਨਹੀਂ ਸੀ। ਇੱਕ ਦਿਨ ਉਹਦੇ ਕੋਚ ਨੇ ਤਾਂ ਇਹ ਵੀ ਕਿਹਾ, "ਟੈਰੀ, ਮੇਰੇ ਖਿਆਲ ਨਾਲ ਬਾਸਕਟਬਾਲ ਤੇਰੇ ਲਈ ਨਹੀਂ ਆ।" ਜੇ ਕੋਈ ਹੋਰ ਹੁੰਦਾ ਤਾਂ ਤੁਰੰਤ ਹਾਰ ਮੰਨ ਲੈਂਦਾ, ਪਰ ਟੈਰੀ ਨੇ ਹਾਰ ਨਹੀਂ ਮੰਨੀ। ਉਹ ਹਰ ਸਵੇਰੇ ਸਕੂਲ ਤੋਂ ਪਹਿਲਾਂ ਪ੍ਰੈਕਟਿਸ ਕਰਦਾ ਅਤੇ ਸਕੂਲ ਤੋਂ ਬਾਅਦ ਵੀ ਪ੍ਰੈਕਟਿਸ ਕਰਦਾ। ਭਾਵੇਂ ਠੰਡ ਹੋਵੇ, ਮੀਂਹ, ਤੂਫਾਨ, ਪਰ ਉਹ ਆਪਣੀ ਪ੍ਰੈਕਟਿਸ ਨਾ ਛੱਡਦਾ। ਇਹੋ ਜਿੱਦ, ਇਹੋ ਦ੍ਰਿੜਤਾ ਉਹਦੀ ਪਹਿਚਾਣ ਬਣ ਗਈ। ਸਾਲਾਂ ਦੀ ਮਿਹਨਤ ਤੋਂ ਬਾਅਦ ਆਖਿਰਕਾਰ ਉਹ ਟੀਮ ਵਿੱਚ ਚੁਣਿਆ ਗਿਆ। ਸਭ ਤੋਂ ਚੰਗਾ ਖਿਡਾਰੀ ਤਾਂ ਨਹੀਂ ਸੀ, ਪਰ ਉਹ ਸਭ ਤੋਂ ਮਿਹਨਤੀ ਅਤੇ ਦ੍ਰਿੜ ਸੀ। ਫਾਕਸ ਪਰਿਵਾਰ ਇੱਕ ਸਧਾਰਨ ਪਰਿਵਾਰ ਸੀ, ਬਹੁਤਾ ਸ਼ੋਰ ਸ਼ਰਾਬੇ ਵਾਲਾ ਨਹੀਂ ਸੀ। ਉਹ ਸਾਦੇ, ਪਿਆਰ ਭਰੇ ਅਤੇ ਇੱਕ ਦੂਜੇ ਦਾ ਸਹਾਰਾ ਬਣਨ ਵਾਲੇ ਲੋਕ ਸਨ। ਬੈਟੀ, ਟੈਰੀ ਦੀ ਮਾਂ, ਬਹੁਤ ਹੀ ਨਰਮ ਦਿਲ ਪਰ ਇੱਕ ਡਿਸਪਲਿਨ ਵਾਲੀ ਔਰਤ ਸੀ। ਉਹ ਹਮੇਸ਼ਾ ਕਹਿੰਦੀ ਸੀ, ਜੇ ਕੁਝ ਸ਼ੁਰੂ ਕਰੋ ਤਾਂ ਮੁਕੰਮਲ ਵੀ ਕਰੋ। ਇਹ ਗੱਲ ਟੈਰੀ ਦੇ ਦਿਲ ਵਿੱਚ ਹਮੇਸ਼ਾ ਲਈ ਵਸ ਗਈ ਸੀ। ਰੌਲੀ, ਉਸ ਦਾ ਪਿਤਾ, ਘੱਟ ਬੋਲਣ ਵਾਲਾ ਪਰ ਬਹੁਤ ਮਜ਼ਬੂਤ ਆਦਮੀ ਸੀ। ਉਸ ਦੀ ਮਿਹਨਤ ਨੇ ਟੈਰੀ ਨੂੰ ਸਿਖਾਇਆ ਕਿ ਮੁਸੀਬਤਾਂ ਤੋਂ ਡਰਨਾ ਨਹੀਂ, ਉਹਨਾਂ ਨਾਲ ਲੜਨਾ ਹੈ। ਭੈਣ ਭਰਾ ਟੈਰੀ ਦੇ ਸਭ ਤੋਂ ਨੇੜਲੇ ਦੋਸਤ ਸਨ। ਉਹ ਖੇਡਦੇ, ਲੜਦੇ, ਹੱਸਦੇ ਤੇ ਇੱਕ ਦੂਜੇ ਲਈ ਹਮੇਸ਼ਾ ਖੜ੍ਹੇ ਰਹਿੰਦੇ। ਟੈਰੀ ਆਪਣੇ ਛੋਟੇ ਭਰਾ ਡੈਰਲ ਦਾ ਰੋਲ ਮਾਡਲ ਸੀ। ਮਾਰਚ ਉੱਨੀ ਸੌ ਸਤੱਤਰ ਵਿੱਚ ਜਦੋਂ ਟੈਰੀ ਅਠਾਰਾਂ ਸਾਲ ਦਾ ਸੀ, ਉਸ ਦੇ ਸੱਜੇ ਗੋਡੇ ਵਿੱਚ ਬਹੁਤ ਦਰਦ ਸ਼ੁਰੂ ਹੋਇਆ। ਉਸ ਨੇ ਸੋਚਿਆ ਕਿ ਹੋ ਸਕਦਾ ਕਿ ਖੇਡਣ ਕਰਕੇ ਇਹ ਦਰਦ ਹੋ ਰਿਹਾ ਹੋਵੇ, ਪਰ ਦਰਦ ਵੱਧਦਾ ਗਿਆ। ਇੱਕ ਦਿਨ ਉਹ ਖੜ੍ਹਾ ਵੀ ਨਹੀਂ ਹੋ ਸਕਿਆ। ਉਸ ਦੇ ਮਾਪੇ ਉਸ ਨੂੰ ਹਸਪੀਟਲ ਲੈ ਕੇ ਗਏ। ਟੈਸਟ ਹੋਏ, ਰਿਪੋਰਟਾਂ ਆਈਆਂ। ਡਾਕਟਰ ਨੇ ਗੰਭੀਰ ਲਹਿਜੇ ਵਿੱਚ ਕਿਹਾ, "ਤੈਨੂੰ ਓਸਟੀਓਜੈਨਿਕ ਸੈਰਕੋਮਾ ਹੈ, ਯਾਨੀ ਕਿ ਬੋਨ ਕੈਂਸਰ।" ਤੇ ਉਸ ਤੋਂ ਅਗਲਾ ਵਾਕ ਤਾਂ ਪਰਿਵਾਰ 'ਤੇ ਬਿਜਲੀ ਵਾਂਗ ਡਿੱਗਿਆ। ਟੈਰੀ ਚੁੱਪ ਰਿਹਾ, ਉਹਦੇ ਮਾਪੇ ਰੋ ਪਏ, ਭੈਣ ਭਰਾ ਵੀ ਹੈਰਾਨ ਹੋ ਗਏ। ਤੇ ਸਿਰਫ ਤਿੰਨ ਦਿਨਾਂ ਵਿੱਚ ਸਰਜਰੀ ਹੋਈ ਤੇ ਅਠਾਰਾਂ ਸਾਲ ਦੀ ਉਮਰ ਵਿੱਚ ਹਸਪਤਾਲ ਵਿੱਚ ਦੋ ਲੱਤਾਂ ਨਾਲ ਜਾਣ ਵਾਲਾ ਇੱਕ ਲੱਤ ਨਾਲ ਵਾਪਸ ਆਇਆ। ਪਰ ਟੈਰੀ ਟੁੱਟਿਆ ਨਹੀਂ। ਉਸ ਨੇ ਹਸਪਤਾਲ ਵਿੱਚ ਜੋ ਬੱਚੇ ਵੇਖੇ ਜੋ ਕੈਂਸਰ ਨਾਲ ਲੜ ਰਹੇ ਸਨ, ਤੇ ਕਈ ਤੇ ਉਸ ਤੋਂ ਵੀ ਉਮਰ ਵਿੱਚ ਬਹੁਤ ਛੋਟੇ ਸਨ, ਉਹ ਕਹਿੰਦਾ, ਮੈਂ ਹਾਰ ਨਹੀਂ ਮੰਨੂਗਾ ਤੇ ਮੈਂ ਇਹਨਾਂ ਲਈ ਕੁਝ ਵੱਡਾ ਕਰਾਂਗਾ। ਰਿਕਵਰੀ ਦੌਰਾਨ ਡਾਕਟਰ ਓਡੋਨਲ ਨੇ ਉਸ ਨੂੰ ਇੱਕ ਲੇਖ ਦਿੱਤਾ, ਇੱਕ ਆਦਮੀ ਬਾਰੇ ਜਿਸ ਨੇ ਇੱਕ ਲੱਤ ਨਾਲ ਨਿਊਯਾਰਕ ਮੈਰਾਥਨ ਦੌੜੀ ਸੀ। ਇਹ ਕਹਾਣੀ ਟੈਰੀ ਦੇ ਦਿਲ ਵਿੱਚ ਚਿੰਗਾਰੀ ਬਣ ਗਈ। ਉਸ ਨੇ ਆਪਣੀ ਮਾਂ ਨੂੰ ਕਿਹਾ, "ਮਾਂ, ਮੈਂ ਕੈਨੇਡਾ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਤੱਕ ਦੌੜਾਂਗਾ ਤੇ ਕੈਂਸਰ ਪੀੜਤਾਂ ਲਈ ਡੋਨੇਸ਼ਨ ਇਕੱਠੀ ਕਰਾਂਗਾ।" ਮਾਂ ਬੈਟੀ ਤੁਰੰਤ ਬੋਲੀ, "ਬਿਲਕੁਲ ਨਹੀਂ, ਤੂੰ ਅੱਗੇ ਹੀ ਬਿਮਾਰ ਹੈ, ਹੋਰ ਜ਼ਿਆਦਾ ਬਿਮਾਰ ਹੋ ਜਾਏਗਾ।" ਪਰ ਟੈਰੀ ਨੇ ਸ਼ਾਂਤ ਆਵਾਜ਼ ਵਿੱਚ ਕਿਹਾ, "ਮਾਂ, ਮੈਨੂੰ ਇਹ ਕਰਨਾ ਹੀ ਪੈਣਾ। ਜੇ ਮੈਂ ਨਹੀਂ ਕਰਾਂਗਾ ਤਾਂ ਹੋਰ ਕੌਣ ਕਰੇਗਾ?" ਪਰਿਵਾਰ ਨੂੰ ਇਹ ਅਸੰਭਵ ਲੱਗਦਾ ਸੀ, ਪਰ ਟੈਰੀ ਨੇ ਤਿਆਰੀ ਸ਼ੁਰੂ ਕਰ ਦਿੱਤੀ। ਟੈਰੀ ਨੇ ਅਠਾਰਾਂ ਮਹੀਨੇ ਤੱਕ ਹਰ ਰੋਜ਼ ਪ੍ਰੈਕਟਿਸ ਕੀਤੀ। ਕਈ ਵਾਰ ਉਸ ਦੀ ਨਕਲੀ ਲੱਤ ਦੇ ਕਾਰਨ ਉਹਦੇ ਗੋਡੇ ਵਿੱਚੋਂ ਲਹੂ ਨਿਕਲ ਆਉਂਦਾ, ਪੈਰ ਛਾਲਿਆਂ ਨਾਲ ਭਰ ਜਾਂਦੇ ਤੇ ਹਰ ਕਦਮ ਪਹਾੜ ਚੜ੍ਹਨ ਵਰਗਾ ਸੀ। ਉਸ ਦਾ ਦੌੜਨ ਦਾ ਅਨੋਖਾ ਢੰਗ ਸੀ, ਹੌਪ ਸਟੈਪ, ਹੌਪ ਸਟੈਪ, ਜਿਹਨੂੰ ਵੇਖਣ ਵਾਲਿਆਂ ਨੂੰ ਵੀ ਦਰਦ ਮਹਿਸੂਸ ਹੁੰਦਾ ਸੀ। ਪਰ ਟੈਰੀ ਕਹਿੰਦਾ ਸੀ, ਦਰਦ ਦੀ ਚਿੰਤਾ ਨਾ ਕਰੋ, ਕਿਉਂਕਿ ਕੈਂਸਰ ਜ਼ਿਆਦਾ ਦਰਦ ਕਰਦਾ ਹੈ। ਛੋਟਾ ਭਰਾ ਡੈਰਲ ਉਸ ਦਾ ਸਭ ਤੋਂ ਵੱਡਾ ਸਾਥੀ ਬਣ ਗਿਆ। ਪਿਤਾ ਰੌਲੀ ਸਪੋਰਟ ਵੈਨ ਚਲਾਉਂਦਾ। ਹੌਲੀ-ਹੌਲੀ ਪੂਰਾ ਪਰਿਵਾਰ ਉਸ ਦੇ ਸੁਪਨੇ ਨਾਲ ਖੜ੍ਹਾ ਹੋ ਗਿਆ।
ਬਾਰਾਂ ਅਪ੍ਰੈਲ ਉੱਨੀ ਸੌ ਅੱਸੀ ਨੂੰ ਟੈਰੀ ਨੇ ਆਪਣੀ ਨਕਲੀ ਲੱਤ ਨੂੰ ਅਟਲਾਂਟਿਕ ਮਹਾਸਾਗਰ ਦੇ ਠੰਡੇ ਪਾਣੀ ਵਿੱਚ ਡੁਬੋਇਆ ਤੇ ਉਸਨੇ ਕਿਹਾ, "ਮੈਂ ਹਰ ਕੈਨੇਡੀਅਨ ਤੋਂ ਇੱਕ ਡਾਲਰ ਇਕੱਠਾ ਕਰਨਾ ਚਾਹੁੰਦਾ ਹਾਂ।" ਉਸ ਸਮੇਂ ਕੈਨੇਡਾ ਦੀ ਆਬਾਦੀ ਚੌਵੀ ਮਿਲੀਅਨ ਸੀ। ਉਹ ਹਰ ਰੋਜ਼ ਬਤਾਲੀ ਕਿਲੋਮੀਟਰ ਦੌੜਨ ਦਾ ਪਲਾਨ ਬਣਾਉਂਦਾ, ਬਿਨਾਂ ਕਿਸੇ ਛੁੱਟੀ ਦੇ। ਸ਼ੁਰੂ ਵਿੱਚ ਉਸ ਨੂੰ ਕੋਈ ਨਹੀਂ ਸੀ ਜਾਣਦਾ। ਲੋਕ ਉਸ ਦੇ ਕੋਲੋਂ ਗੱਡੀਆਂ ਵਿੱਚ ਲੰਘ ਜਾਂਦੇ, ਕੁਝ ਹੱਸਦੇ, ਕੁਝ ਨਜ਼ਰ ਅੰਦਾਜ਼ ਕਰਦੇ। ਪਰ ਟੈਰੀ ਨਿਰੰਤਰ ਦੌੜਦਾ ਰਿਹਾ, ਹਵਾ ਵਿੱਚ, ਮੀਂਹ ਵਿੱਚ, ਗਰਮੀ ਵਿੱਚ, ਬਰਫ਼ ਵਿੱਚ। ਤੇ ਹੌਲੀ-ਹੌਲੀ ਲੋਕਾਂ ਨੂੰ ਉਸ ਦੀ ਕਹਾਣੀ ਪਤਾ ਲੱਗੀ। ਭੀੜਾਂ ਇਕੱਠੀਆਂ ਹੋਣ ਲੱਗੀਆਂ, ਬੱਚੇ ਉਸ ਦੇ ਨਾਲ ਦੌੜਦੇ, ਡੋਨੇਸ਼ਨ ਵਧਣ ਲੱਗੀ। ਪੂਰਾ ਕੈਨੇਡਾ TERRY FOX ਨਾਲ ਪਿਆਰ ਕਰਨ ਲੱਗ ਪਿਆ। ਇੱਕ ਸੌ ਤਰਤਾਲੀ ਦਿਨ ਤੇ ਪੰਜ ਹਜ਼ਾਰ ਤਿੰਨ ਸੌ ਤਿਹੱਤਰ ਕਿਲੋਮੀਟਰ ਦੌੜਨ ਤੋਂ ਬਾਅਦ ਇੱਕ ਸਤੰਬਰ ਉੱਨੀ ਸੌ ਅੱਸੀ ਨੂੰ ਥੰਡਰ ਬੇ ਦੇ ਨੇੜੇ ਟੈਰੀ ਨੂੰ ਦੌੜਦਿਆਂ ਅਚਾਨਕ ਬਹੁਤ ਖੰਘ ਆਈ ਤੇ ਉਹ ਡਿੱਗ ਪਿਆ। ਹਸਪਤਾਲ ਲਿਆਂਦਾ ਗਿਆ ਤੇ ਡਾਕਟਰਾਂ ਨੇ ਕਿਹਾ, ਕੈਂਸਰ ਫੇਫੜਿਆਂ ਵਿੱਚ ਫੈਲ ਗਿਆ ਹੈ। ਟੈਰੀ ਰੋ ਪਿਆ, ਮੌਤ ਦੇ ਡਰ ਤੋਂ ਨਹੀਂ, ਪਰ ਇਸ ਗੱਲ ਤੋਂ ਕਿ ਉਹ ਦੌੜ ਪੂਰੀ ਨਹੀਂ ਕਰ ਸਕੇਗਾ। ਉਸਨੇ ਕਿਹਾ, "ਮੈਂ ਵਾਪਸ ਆਊਂਗਾ ਤੇ ਇਹਨੂੰ ਪੂਰੀ ਕਰਾਂਗਾ।" ਪਰ ਹਕੀਕਤ ਇਹ ਸੀ ਕਿ ਉਹ ਕਦੇ ਵੀ ਦੁਬਾਰਾ ਦੌੜ ਨਹੀਂ ਸਕਿਆ। ਪੂਰੇ ਦੇਸ਼ ਨੇ ਉਸ ਲਈ ਦੁਆ ਕਰਨੀ ਸ਼ੁਰੂ ਕਰ ਦਿੱਤੀ। ਰਾਜਨੀਤਿਕ ਲੋਕ, ਵੱਡੀਆਂ ਹਸਤੀਆਂ ਤੇ ਅਨੇਕਾਂ ਲੱਖਾਂ ਲੋਕਾਂ ਨੇ ਉਸ ਨੂੰ ਪਿਆਰ ਤੇ ਹੌਸਲੇ ਦੇ ਲੈਟਰ ਭੇਜੇ। ਉਸ ਦਾ ਪਿਤਾ ਸਾਰਾ ਦਿਨ ਉਸ ਦੇ ਨਾਲ ਰਹਿੰਦਾ, ਮਾਂ ਹਰ ਰਾਤ ਚੁੱਪਚਾਪ ਰੋਂਦੀ ਤੇ ਉਸ ਦੇ ਭੈਣ ਭਰਾ ਕਦੇ ਵੀ ਉਸ ਤੋਂ ਦੂਰ ਨਾ ਜਾਂਦੇ। ਅਖੀਰ ਅਠਾਈ ਜੂਨ ਉੱਨੀ ਸੌ ਇਕਿਆਸੀ ਨੂੰ ਬਾਈ ਸਾਲ ਦੀ ਉਮਰ ਵਿੱਚ TERRY FOX ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕੈਨੇਡਾ ਰੁਕ ਗਿਆ, ਲੋਕ ਸੜਕਾਂ 'ਤੇ ਰੋ ਰਹੇ ਸਨ ਤੇ ਉਸ ਦਾ ਅੰਤਮ ਸੰਸਕਾਰ ਰਾਸ਼ਟਰੀ ਟੈਲੀਵਿਜ਼ਨ 'ਤੇ ਦਿਖਾਇਆ ਗਿਆ। ਪਰ ਉਸ ਦਾ ਸੁਪਨਾ ਨਹੀਂ ਮਰਿਆ। TERRY FOX ਦੀ ਮੌਤ ਤੋਂ ਬਾਅਦ TERRY FOX foundation ਬਣਾਈ ਗਈ। ਹਰ ਸਾਲ ਦੁਨੀਆ ਭਰ ਵਿੱਚ ਲੱਖਾਂ ਲੋਕ TERRY FOX ਰਨ ਵਿੱਚ ਹਿੱਸਾ ਲੈਂਦੇ ਨੇ। ਅੱਜ ਤੱਕ ਅੱਠ ਸੌ ਪੰਜਾਹ ਮਿਲੀਅਨ ਤੋਂ ਵੱਧ ਰਕਮ ਕੈਂਸਰ ਰਿਸਰਚ ਲਈ ਇਕੱਠੀ ਹੋਈ। ਟੈਰੀ ਸਿਰਫ ਹੀਰੋ ਨਹੀਂ ਸੀ, ਉਹ ਇੱਕ ਆਸ ਦਾ ਪ੍ਰਤੀਕ ਬਣ ਗਿਆ। ਉਸ ਦੀ ਮਾਂ ਬੈਟੀ ਨੇ ਉਸ ਦਾ ਮਿਸ਼ਨ ਜਾਰੀ ਰੱਖਿਆ। ਉਸ ਦਾ ਭਰਾ ਡੈਰਲ ਅੱਜ ਵੀ ਇਸ ਫਾਊਂਡੇਸ਼ਨ ਨੂੰ ਚਲਾਉਣ ਵਿੱਚ ਸਹਾਇਤਾ ਕਰਦਾ। ਸਾਰਾ ਫੌਕਸ ਪਰਿਵਾਰ ਹੀ ਇਸ ਮਿਸ਼ਨ ਨੂੰ ਲੈ ਕੇ ਅੱਗੇ ਵਧ ਰਿਹਾ ਹੈ। ਟੈਰੀ ਕਹਿੰਦਾ ਸੀ, "ਮੈਂ ਹਾਰ ਮੰਨਣ ਵਾਲਾ ਨਹੀਂ, ਮੈਂ ਦਿਖਾਉਣਾ ਚਾਹੁੰਦਾ ਹਾਂ ਕਿ ਅਸੰਭਵ ਵੀ ਸੰਭਵ ਹੋ ਸਕਦਾ ਹੈ।" ਅਤੇ ਉਸ ਨੇ ਇਸ ਨੂੰ ਸੱਚ ਕਰਕੇ ਦਿਖਾਇਆ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਹੋਵੇਗੀ। ਦੋਸਤੋ, ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਇਹ ਸਾਡੇ ਦਿਲਾਂ ਨੂੰ ਵੀ ਟੁੰਬਦੀ ਆ ਤੇ ਸਾਨੂੰ ਹੌਸਲਾ ਵੀ ਦਿੰਦੀ ਆ।
TERRY FOX ਤਾਂ ਅੱਜ ਇਸ ਦੁਨੀਆ ਵਿੱਚ ਨਹੀਂ, ਪਰ ਉਸ ਦਾ ਸੁਪਨਾ ਅੱਜ ਵੀ ਜਿਉਂਦਾ ਹੈ। ਹਰ ਸਾਲ ਲੱਖਾਂ ਹੀ ਲੋਕ ਇਸ Marathon of Hope ਵਿੱਚ ਭਾਗ ਲੈਂਦੇ ਨੇ ਤੇ ਹਰ ਸਾਲ ਲੱਖਾਂ ਕਰੋੜਾਂ ਡਾਲਰ ਇਕੱਠੇ ਕੀਤੇ ਜਾਂਦੇ ਨੇ ਉਹਨਾਂ ਲੋਕਾਂ ਲਈ ਜੋ ਕਿ ਕੈਂਸਰ ਨਾਮ ਦੀ ਨਾਮੁਰਾਦ ਬਿਮਾਰੀ ਨਾਲ ਪੀੜਤ ਹੁੰਦੇ ਨੇ। ਹੀਰੋ ਉਹ ਹੁੰਦਾ ਹੈ ਜੋ ਟੁੱਟ ਕੇ ਵੀ ਰੁਕਦਾ ਨਹੀਂ ਤੇ ਆਪਣੇ ਤੋਂ ਉੱਪਰ ਹੋ ਕੇ ਸੋਚਦਾ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਪਲੀਜ਼ Like, Share ਅਤੇ ਕਮੈਂਟ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਮੈਂ ਤੁਹਾਨੂੰ ਅਗਲੀ ਕਹਾਣੀ ਵਿੱਚ ਮਿਲਦਾ ਹਾਂ। ਤੇ ਟੈਰੀ ਨੇ ਇੱਕ ਵਾਰ ਕਿਹਾ ਸੀ, "Even if I don't finish, there will be other peoples who will complete it."